ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਸਮਾਜ ਸੇਵਾ ਦਾ ਇੱਕ ਹੋਰ ਉਪਰਾਲਾ ਕਰਦਿਆਂ ਰਾਮਗੜ੍ਹੀਆ Girls Senior Secondary Smart School, ਪੁਰਾਣਾ ਡਾਕਖਾਨਾ ਰੋਡ, ਫਗਵਾੜਾ ਵਿਖੇ ਸਕੂਲ ਦੇ ਜ਼ਰੂਰਤਮੰਦ ਬੱਚਿਆਂ ਨੂੰ ਸਰਦੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਸਕੂਲੀ ਵਰਦੀਆਂ ਵੰਡਣ ਦਾ ਪ੍ਰੋਜੈਕਟ ਪ੍ਰਧਾਨ ਰਮਨ ਨਹਿਰਾ ਦੀ ਅਗਵਾਈ ਵਿੱਚ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਐਕਸੀਅਨ ਸੀਵਰੇਜ ਬੋਰਡ ਫਗਵਾੜਾ ਪ੍ਰਦੀਪ ਚੋਟਾਨੀ ਨੇ ਸ਼ਿਰਕਤ ਕੀਤੀ, ਜਦਕਿ ਉਹਨਾਂ ਨਾਲ ਰਾਮਗੜ੍ਹੀਆ ਵਿੱਦਿਅਕ ਅਦਾਰੇ ਦੀ ਚੇਅਰਪਰਸਨ ਮੈਡਮ ਮਨਪ੍ਰੀਤ ਕੌਰ ਭੋਗਲ ਅਤੇ ਮਹਿੰਦਰਪਾਲ ਸੇਠੀ, ਸਕੂਲ ਪ੍ਰਿੰਸੀਪਲ ਅਤੇ ਹੋਰ ਪਤਵੰਤੇ ਵੀ ਮੌਜੂਦ ਸਨ। ਇਸ ਦੌਰਾਨ ਜਿੱਥੇ ਸਕੂਲੀ ਵਿਦਿਆਰਥੀਆਂ ਨੂੰ ਸਰਦੀਆਂ ਦੇ ਮੌਸਮ ਨੂੰ ਮੁੱਖ ਰੱਖਦਿਆਂ ਸਕੂਲ ਦੀਆਂ ਵਰਦੀਆਂ ਦੀ ਵੰਡ ਕੀਤੀ ਗਈ, ਉੱਥੇ ਹੀ ਵੱਖ-ਵੱਖ ਬੁਲਾਰਿਆਂ ਤੋਂ ਇਲਾਵਾ ਮੈਡਮ ਮਨਪ੍ਰੀਤ ਕੌਰ ਭੋਗਲ ਨੇ ਸੰਸਥਾ ਵੱਲੋਂ ਕੀਤੇ ਇਸ ਨੇਕ ਕਾਰਜ ਲਈ ਉਹਨਾਂ ਦਾ ਧੰਨਵਾਦ ਕੀਤਾ। ਉਹਨਾਂ ਨਾਲ ਹੀ ਸੰਸਥਾ ਦੇ ਮੈਂਬਰਾਂ ਨੂੰ ਹੋਰ ਵੀ ਸਮਾਜ ਭਲਾਈ ਦੇ ਪ੍ਰੋਜੈਕਟ ਕਰਨ ਦੀ ਗੱਲ ਆਖੀ।
ਮੈਂ ਖੱਤਰੀ ਸਮਾਜ ਸਭਾ, ਜਿਨ੍ਹਾਂ ਦੇ ਪ੍ਰੈਜ਼ੀਡੈਂਟ ਰਮਨ ਨਹਿਰਾ ਜੀ ਤੇ ਉਹਨਾਂ ਦੇ ਨਾਲ ਆਏ ਹੋਏ ਐਕਸੀਅਨ ਸਾਹਿਬ ਤੇ ਮਹਿੰਦਰ ਸੇਠੀ ਜੀ, ਹੋਰ ਜਿੰਨੇ ਵੀ ਡਿਗਨਿਟਰੀਜ਼ ਆਏ ਆ, ਇਧਰੋਂ ਨਮਿਤਾ ਮੈਡਮ, ਮੋਨਿਕਾ ਸ਼ਰਮਾ ਜੀ, ਮੇਰੇ ਆਪਣਾ ਸਕੂਲ ਦਾ ਸਟਾਫ, ਸਾਰਿਆਂ ਦਾ ਮੈਂ ਇੱਥੇ ਆਇਆਂ ਨੂੰ ਜੀ ਆਇਆਂ ਵੀ ਕਹਿੰਦੀ ਹਾਂ ਤੇ ਧੰਨਵਾਦ ਵੀ ਕਰਦੀ ਹਾਂ। ਜਿਹੜੇ ਰਮਨ ਨਹਿਰਾ ਜੀ ਆ, ਇਹ ਮੈਂ ਦੇਖਦੀ ਰਹਿੰਦੀ ਆ ਔਰ ਇਹ ਮੈਨੂੰ ਪੋਸਟਾਂ ਵੀ ਪਾਉਂਦੇ ਰਹਿੰਦੇ ਆ ਕਿ ਤਕਰੀਬਨ ਮੈਨੂੰ ਲੱਗਦਾ ਮਹੀਨੇ ਦੇ ਵਿੱਚ ਦੋ ਤਿੰਨ ਵਾਰੀ ਤਾਂ ਇਹ ਪ੍ਰੋਜੈਕਟ ਲਾ ਲੈਂਦੇ ਆ, ਜਿਹਦੇ ਵਿੱਚ ਇਹ ਬਹੁਤ ਹੀ ਸਮਾਜ ਸੇਵਾ ਕਰਦੇ ਆ। ਇਹਨਾਂ ਦੀਆਂ ਮੈਂ ਕਿੰਨੀਆਂ ਕੁ ਚੀਜ਼ਾਂ ਦੱਸਾਂ, ਕਈ ਵਾਰੀ ਇਹ ਵਿਆਹਾਂ 'ਚ ਰੁੱਝੇ ਹੁੰਦੇ ਆ, ਕਈ ਵਾਰੀ ਸਕੂਲਾਂ 'ਚ ਹੀ ਇੱਦਾਂ ਪ੍ਰੋਜੈਕਟ ਕਰਦੇ ਰਹਿੰਦੇ ਆ। ਤੇ ਇਹਨਾਂ ਨੇ ਜਿਹੜਾ ਆਪਣਾ ਪ੍ਰੋਮਿਸ ਆ, ਆਪਣਾ ਪੂਰਾ ਕੀਤਾ ਤੇ ਜਿਹੜੇ ਜ਼ਰੂਰਤਮੰਦ ਬੱਚੇ ਆ, ਉਹਨਾਂ ਦੇ ਲਈ ਅੱਜ ਯੂਨੀਫਾਰਮਸ ਲੈ ਕੇ ਆਏ ਆ। ਮੈਂ ਇਹਨਾਂ ਦਾ ਆਪਣੇ ਵੱਲੋਂ ਤੇ ਆਪਣੇ ਸਟਾਫ ਵੱਲੋਂ ਜਿਹੜਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਇਸ ਦੌਰਾਨ ਸਮਾਜ ਸੇਵੀ ਰਮਨ ਨਹਿਰਾ ਨੇ ਆਖਿਆ ਕਿ ਉਹਨਾਂ ਵੱਲੋਂ ਸਮੇਂ-ਸਮੇਂ ਤੇ ਇਸ ਤਰ੍ਹਾਂ ਦੇ ਸਮਾਜ ਭਲਾਈ ਦੇ ਪ੍ਰੋਜੈਕਟ ਕੀਤੇ ਜਾਂਦੇ ਨੇ ਤਾਂ ਜੋ ਜ਼ਰੂਰਤਮੰਦਾਂ ਦੀ ਵੱਧ ਤੋਂ ਵੱਧ ਸੇਵਾ ਹੋ ਸਕੇ। ਉਹਨਾਂ ਨਾਲ ਹੀ ਕਿਹਾ ਕਿ ਉਹਨਾਂ ਵੱਲੋਂ ਇਸੇ ਹੀ ਸਕੂਲ ਵਿੱਚ ਬੱਚਿਆਂ ਲਈ ਪੀਣ ਵਾਲੇ ਵਾਟਰ ਕੂਲਰ ਉੱਪਰ ਸ਼ੈੱਡ ਵੀ ਬਣਾ ਕੇ ਦਿੱਤੀ ਗਈ ਹੈ।
ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਰਜਿਸਟਰਡ ਵੱਲੋਂ ਅੱਗੇ ਦੀ ਜਿੱਦਾਂ ਅਸੀਂ ਸਮਾਜ ਸੇਵਾ ਕਰੀ ਜਾਂਦੇ ਹਾਂ, ਉਸੇ ਲੜੀ ਦੇ ਵਿੱਚ ਅੱਜ ਅਸੀਂ ਰਾਮਗੜ੍ਹੀਆ ਸੀਨੀਅਰ ਗਰਲਸ ਸਕੂਲ, ਸਮਾਰਟ ਸਕੂਲ ਜਿਹੜਾ ਓਲਡ ਪੋਸਟ ਰੋਡ ਤੇ ਆ, ਉੱਥੇ ਅਸੀਂ ਵਰਦੀਆਂ ਵੰਡਣ ਦਾ ਪ੍ਰੋਗਰਾਮ ਰੱਖਿਆ। ਇਹਦੇ ਵਿੱਚ ਸਾਡੇ ਚੀਫ ਗੈਸਟ ਮਿਸਟਰ ਚਟਾਨੀ, ਜਿਹੜੇ ਐਕਸੀਅਨ ਨੇ ਵਾਟਰ ਸਪਲਾਈ ਔਰ ਸੀਵਰੇਜ ਦੇ, ਉਹ ਵੀ ਆ ਰਹੇ ਨੇ ਔਰ ਮੇਰੇ ਨਾਲ ਮੇਰੇ ਸੇਠੀ ਮਹਿੰਦਰ ਸੇਠੀ ਜੀ, ਜਿਹੜੇ ਫਾਈਨੈਂਸ ਵਿੱਚ ਦੇ ਐਮਡੀ ਨੇ, ਔਰ ਦੁੱਗਲ ਸਾਹਿਬ ਸਾਡੇ ਸਰਪ੍ਰਸਤ, ਹੋਰ ਸਾਡੇ ਸਾਰੇ ਮੈਂਬਰ ਜਿਹੜੇ ਇੱਥੇ ਆਏ ਆ, ਮੈਂ ਉਹਨਾਂ ਦਾ ਵੀ welcome ਕਰਦਾ। ਔਰ ਅਸੀਂ ਖੱਤਰੀ ਸਮਾਜ ਜਿਹੜਾ ਸਮੇਂ-ਸਮੇਂ ਦੇ ਉੱਤੇ ਇਹ ਕੰਮ ਕਰਦੇ ਰਹਿੰਦੇ ਆ। ਅਸੀਂ ਇੱਥੇ ਇੱਕ ਸ਼ੈੱਡ ਵੀ ਬਣਾ ਕੇ ਦਿੱਤੀ ਆ ਕਿ ਜਿਹੜੇ ਸਾਡੇ ਦੋਸਤ ਨੇ ਮਨੀਸ਼ ਸਿੰਗਲਾ ਜੀ ਔਰ ਮਮਤਾ ਸਿੰਗਲਾ ਜੀ, ਉਹਨਾਂ ਦਾ ਨਾਂ ਜਿਹੜੀ ਦੁਕਾਨ ਹੈਗੀ ਆ ਮੈਡੀਕਲ ਦੀ, ਮਮਤਾ ਮੈਡੀਕਲ ਹਾਲ, ਉਹ ਵੀ ਸਾਡੇ ਨਾਲ ਉਹਨਾਂ ਨੇ ਇੱਥੇ ਸ਼ੈੱਡ ਦੇ ਵਿੱਚ ਬਹੁਤ ਸਾਡੀ ਮਦਦ ਕੀਤੀ ਹੈ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਜਿਨ੍ਹਾਂ ਨੇ ਯੂਨੀਫਾਰਮ ਦੇ ਵਿੱਚ ਸਾਡੀ ਮਦਦ ਕੀਤੀ ਆ, ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਔਰ ਮੈਂ ਉਮੀਦ ਕਰਦਾ ਕਿ ਖੱਤਰੀ ਸਮਾਜ ਇੱਦਾਂ ਹੀ ਲੋਕਾਂ ਦੀ ਸੇਵਾ ਕਰਦਾ ਰਹੂਗਾ।